ਆਸ਼ੂ ਜੀ ਦੀ ਮੀਟਿੰਗ ਹੋਈ ਆ, ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਜ਼ਰੀਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ, ਹਲਕਾ ਮਜੀਠਾ ਤੋਂ। ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਡੇ ਵੀਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਪ੍ਰਗਟ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਚੌਂਹਠ ਨੰਬਰ ਵਾਰਡ ਦੇ ਵਿੱਚ ਪਾਰਟੀ ਵੱਲੋਂ ਡਿਊਟੀ ਦਿੱਤੀ, ਜਿਸ ਨੂੰ ਅਸੀਂ ਆਪਣੀ ਇਮਾਨਦਾਰੀ ਤਨਦੇਹੀ ਦੇ ਨਾਲ ਨਿਭਾਉਂਦੇ ਹੋਏ ਇੱਥੋਂ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਜਿਹੜੇ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ, ਨਿਧੜਕ ਲੀਡਰ, ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਨਾਮ ਦਾ ਸਿੱਕਾ ਚੱਲਦਾ। ਮੈਂ ਇੱਕ ਵਾਰ ਭਾਰਤ ਭੂਸ਼ਣ ਆਸ਼ੂ ਜੀ ਕੋਲ ਕੰਮ ਵਾਸਤੇ ਆਇਆ ਤੇ ਜਿਹੜਾ ਕੰਮ ਕਰਨ ਦਾ ਇਹਨਾਂ ਦਾ ਤਰੀਕਾ ਸੀ, ਲਾਜਵਾਬ ਸੀ। ਵੀਰੋ, ਮੈਂ ਲੁਧਿਆਣਾ ਪੱਛਮੀ ਦੇ ਇੱਕ ਇੱਕ ਵੋਟਰ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਸ੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਪੰਜੇ ਹੱਥ ਤੇ ਮੋਹਰ ਲਾ ਕੇ ਤੇਈ ਤਰੀਕ ਨੂੰ, ਸੌਰੀ, ਉੱਨੀ ਤਰੀਕ ਨੂੰ ਕਾਮਯਾਬ ਕਰੋ ਤੇ ਤੇਈ ਤਰੀਕ ਨੂੰ ਆਪਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ, ਤੁਹਾਡਾ ਧੰਨਵਾਦ ਕਰਨ ਵਾਸਤੇ ਡੋਰ ਟੂ ਡੋਰ ਕਰਦੇ ਹੋਏ ਪਹੁੰਚਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਅੱਜ ਵਾਈ ਬਲਾਕ ਦੇ ਵਿੱਚ ਪੱਛਮੀ ਤੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਦੇ ਸੰਬੰਧ ਚੋਣ ਨੂੰ ਮੁੱਖ ਰੱਖਦੇ ਹੋਏ ਇਹ ਪ੍ਰੋਗਰਾਮ ਕੀਤਾ ਗਿਆਨ ਸਿੰਘ ਪਾਰਕ ਦੇ ਵਿੱਚ। ਤੋਂ ਇੱਥੋਂ ਦੇ ਬੀਬੀਆਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ, ਕਿਉਂਕਿ ਜਿਹੜੀ ਝੂਠ ਦੀ ਸਰਕਾਰ ਆ, ਇਹ ਬੀਬੀਆਂ ਨੂੰ ਲਾਰਾ ਲਾ ਕੇ ਗੁੰਮਰਾਹ ਕਰਕੇ ਬਣੀ ਆ ਤੇ ਜਿਹੜਾ ਉਹਨਾਂ ਦਾ ਝੋਲਾ ਮੋਲਾ ਸੀ, ਉਹ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਤੋਂ ਪਤਾ ਲੱਗ ਗਿਆ। ਤੇ ਹੁਣ ਜਿਹੜੇ ਵੋਟਰ ਨੇ, ਉਹ ਬਿਲਕੁਲ ਸਤਰਕ ਹੋ ਗਏ ਆ, ਜਿੰਨਾ ਮਰਜ਼ੀ ਇਹ ਝੂਠ ਦੀ ਪੰਡ ਖਿਲਾਰੀ ਜਾਣ। ਹੁਣ ਜਿਹੜੇ ਸਾਡੇ ਪੜ੍ਹੇ ਲਿਖੇ ਪੱਛਮੀ ਦੇ ਲੋਕ ਨੇ, ਉਹ ਇਹਨਾਂ ਨੂੰ ਸ਼ੀਸ਼ਾ ਉੱਨੀ ਤਰੀਕ ਨੂੰ ਦਿਖਾਉਣਗੇ, ਭਰਪੂਰ ਵੋਟਾਂ ਪਾ ਕੇ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਾਮਯਾਬ ਕਰਨਗੇ ਔਰ ਸਾਰੀਆਂ ਹੀ ਸੰਗਤਾਂ ਦਾ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।